ਹਾਂਜੀ ਮੈਮ, ਕੀ ਨਾਮ ਹੈ ਔਰ ਕੀ ਹੋਇਆ, ਕਿਹਦੇ ਨਾਲ ਹੋਇਆ ਵਾ?
ਬੇਟਾ ਹੀਬੀ ਚੋਂ ਨਾ ਆਪਣਾ ਕੌਫੀ ਪੀ ਕੇ ਨਿਕਲ ਰਿਹਾ ਸੀ।
ਕਿਹੜਾ ਇਲਾਕਾ?
BRS ਕਿੱਥੇ ਹੈ? ਸਰਾਭਾ ਨਗਰ
Municipality corporation
corporation ਦੇ ਕੋਲ, ਡੀ ਜ਼ੋਨ ਦੇ ਬਾਹਰ। ਉਹ ਹੀਬੀ ਚੋਂ ਕੌਫੀ ਪੀ ਕੇ ਬਾਹਰ ਨਿਕਲ ਰਹੇ ਸੀ, ਤਿੰਨ ਫਰੈਂਡ ਸੀਗੇ ਤੇ ਇੱਕਦਮ ਕਿਸੇ ਗੱਡੀ ਨੇ ਇਹਨਾਂ ਦਾ ਪਿੱਛਾ ਕੀਤਾ।
ਅੱਛਾ ਜੀ, ਕੀ
ਇਹਨਾਂ ਨੂੰ ਇੰਝ ਲੱਗਿਆ ਵੀ ਕੋਈ ਗੱਡੀ ਪਿੱਛਾ ਕਰ ਰਹੀ ਹੈ ਤੇ ਇਹਨਾਂ ਨੇ ਦੇਖਿਆ ਤੇ ਇਹਨਾਂ 'ਚ ਉਹ ਨਾਲ ਲਿਆ ਕੇ ਉਹਨਾਂ ਨੇ ਗੱਡੀ ਮਾਰੀ ਤੇ ਦੋ ਤਿੰਨ ਵਾਰੀ ਅੱਛੀ ਤਰ੍ਹਾਂ ਗੱਡੀ ਮਾਰੀ ਤੇ ਬਿਲਕੁਲ ਗੱਡੀ ਡੈਮੇਜ ਕਰਤੀ।
ਇੰਨੇ ਚ ਉਹਨੂੰ ਨਾਲ ਹੀ ਪਿਸਤੌਲ।
ਫਿਰ ਉਹਨਾਂ ਨੇ ਨਾਲ ਹੀ ਫਾਇਰਿੰਗ ਸ਼ੁਰੂ ਕਰਤੀ। ਉਹਨਾਂ ਨੇ ਅੰਧਾਧੁੰਦ ਫਾਇਰਿੰਗ ਕੀਤੀ ਇਹਨਾਂ 'ਤੇ ਨਾ। ਤੇ ਇਹ ਨਹੀਂ ਪਤਾ, ਕਾਫੀ ਗੋਲੀਆਂ ਚੱਲੀਆਂ ਤੇ ਗੋਲੀਆਂ ਅਜੇ ਵੀ ਗੱਡੀ ਦੇ ਵਿੱਚ ਨੇ, ਇੱਕ ਨੀਚੇ ਵੀ ਹੈ, ਗੱਡੀ ਦੀ ਡੋਰ 'ਤੇ ਵੀ ਲੱਗੀ ਹੋਈ ਹੈ।
ਕਿੰਨੀਆਂ ਗੋਲੀਆਂ ਚੱਲੀਆਂ?
ਸਾਰੇ ਸ਼ੀਸ਼ੇ ਸ਼ੂਸ਼ੇ ਸਭ ਡੈਮੇਜ ਹੋ ਗਏ। ਤੇ ਇਹਨਾਂ ਨੇ ਪਹਿਲਾਂ ਵੀ ਫਾਇਰਿੰਗ ਕੀਤੀ ਸੀ, ਉਹ 'ਚ ਦੋ ਮੁੰਡਿਆਂ ਨੂੰ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਫੜੇ ਨਹੀਂ ਗਏ, ਇਸ ਲਈ ਉਹਨਾਂ ਦੇ ਜ਼ਿਆਦਾ ਹੀ ਹੌਸਲੇ ਬੁਲੰਦ ਹੋਏ ਹੋਏ ਆ ਵੀ ਕੋਈ ਕਾਰਵਾਈ ਨਹੀਂ ਹੋਈ।
ਹੈ ਕੌਣ ਨੇ ਇਹ?
ਇਹ ਇੱਕ ਤਾਂ ਆਰੀਅਨ ਮੁੰਡਾ ਹੈ, ਮੈਨੂੰ ਪ੍ਰੋਪਰ ਨਾਮ ਨਹੀਂ ਪਤਾ ਉਹਨਾਂ ਦੇ। ਇੱਕ ਕੋਈ ਭੂਰਾ ਭੂਰਾ ਮੁੰਡਾ ਹੈਗਾ ਜਿਨ੍ਹਾਂ ਨੂੰ ਦੀਪਾ ਭੂਰੇ ਵਾਲਾ ਜੀ।
ਦੀਪਾ ਭੂਰਿਆ।
ਦੋ ਜਾਣੇ ਪਹਿਚਾਣੇ ਗਏ ਆ, ਦੋ ਜਾਣਿਆਂ ਨੂੰ ਪਹਿਚਾਣਦੇ ਸੀ ਬੱਚੇ।
ਇਹਨਾਂ ਨਾਲ ਕੀ ਰੰਜਿਸ਼ ਕੀ ਹੈ ਤੁਹਾਡੇ ਮੁੰਡੇ ਦੀ?
ਰੰਜਿਸ਼ ਕੋਈ ਨਹੀਂ ਹੈਗੀ, ਰੰਜਿਸ਼
ਹੂੰ।
ਯਾਰੀ ਦੋਸਤ।
ਕੋਈ ਨਹੀਂ। ਇਹ ਤਾਂ ਇਹਨਾਂ 307 'ਚ ਮੇਰਾ ਬੇਟਾ ਗਵਾਹ ਹੈ। ਜਦੋਂ ਪਹਿਲਾਂ ਇਹਨਾਂ ਨੇ ਫਾਇਰਿੰਗ ਕੀਤੀ ਸੀ, ਦੋ ਬੱਚਿਆਂ ਦੇ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਉਹਨਾਂ ਦੇ ਇਹਨਾਂ ਦੇ ਨਾਮ ਪਰਚੇ ਤੇ ਦਰਜ ਨੇ ਉਸ 'ਚ ਵੀ ਅਣਪਛਾਤਿਆਂ 'ਚ, ਤੇ ਇਸ ਕਰਕੇ ਉਹਨਾਂ ਨੇ ਫਾਇਰਿੰਗ ਕੀਤੀ ਹੈ।
ਅੱਛਾ ਜੀ, ਠੀਕ ਹੈ। ਠੀਕ ਹੈ, ਤੇ ਉਸ ਤੁਹਾਡੇ ਬੇਟੇ ਨਾਲ ਕੌਣ ਕੌਣ ਸੀਗਾ? ਇਕੱਲਾ ਹੀ ਸੀਗਾ ਉਸ ਵੇਲੇ?
ਨਹੀਂ, ਦੋ ਬੇਟੇ ਹੋਰ ਸੀ ਉਹਨਾਂ ਦੇ ਨਾਲ ਨਾ, ਉਹਦੇ ਦੋ ਫਰੈਂਡ ਹੋਰ ਸੀਗੇ।
ਅੱਛਾ ਜੀ।
ਹਾਂਜੀ।
ਤੇ ਇੱਕਦਮ ਅਚਾਨਕ ਹੋਇਆ ਸਭ ਕੁਝ?
ਹਾਂਜੀ, ਇੱਕਦਮ ਅਚਾਨਕ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਕੋਈ ਇਹਨਾਂ ਦੇ ਪਿੱਛੇ ਆ ਰਿਹਾ। ਇੱਕਦਮ ਇਹਨਾਂ ਨੇ ਦੇਖਿਆ ਮਿਰਰ 'ਚੋਂ ਵੀ ਕੋਈ ਗੱਡੀ ਪਿੱਛਾ ਕਰ ਰਹੀ ਹੈ ਤੇ ਇੱਕਦਮ ਫਿਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਪਹਿਲਾਂ ਟੱਕਰ ਮਾਰੀ ਲਿਆ ਕੇ ਨਾਲ ਬਿਲਕੁਲ, ਫਿਰ ਇੱਕਦਮ ਫਾਇਰਿੰਗ ਸ਼ੁਰੂ ਕਰਤੀ।
ਠੀਕ ਹੈ ਜੀ। ਤੇ ਹੁਣ ਪੁਲਿਸ ਮੌਕੇ ਤੇ ਆਈ ਸੀਗੀ?
ਹਾਂਜੀ, ਪੁਲਿਸ ਮੌਕੇ ਤੇ ਆਈ ਹੈ, ਬਿਆਨ ਲੈ ਰਹੀ ਹੈ, ਦੇਖੋ ਕੀ ਕਰ ਰਹੇ ਨੇ।
ਚਾਹੁੰਦੇ ਕੀ ਹੋ?
ਚਾਹੁੰਦੇ ਇਹ ਆ ਵੀ ਹੁਣ ਇਹਨਾਂ ਨੂੰ ਫੜਿਆ ਜਾਵੇ। ਪਹਿਲਾਂ ਵੀ ਜਿਹੜੇ ਮੇਨ ਦੋਸ਼ੀ ਸੀ ਉਹ ਸਾਰੇ ਫਰਾਰ ਹੋ ਗਏ, ਆਊਟ ਆਫ ਕੰਟਰੀ ਚਲੇ ਗਏ ਉਹ।
ਠੀਕ ਹੈ।
ਤੇ ਹੁਣ ਜਿਹੜੇ ਨੇ ਇਹ ਵੀ ਕੁਛ ਨਾ ਕੁਛ ਕਰਨਗੇ, ਉਹਨਾਂ ਦੇ ਹੀ ਹੈਗੇ ਆ ਲੋਕ ਇਹ ਸਾਰੇ, ਤਾਂ ਹੀ ਇਹ ਕੁਛ ਕਰ ਰਹੇ ਨੇ, ਕਿਉਂਕਿ ਨੀਡਰ ਹੋਏ ਹੋਏ ਨੇ। ਉਹਨਾਂ ਨੂੰ ਪਤਾ ਵੀ ਪੁਲਿਸ ਕੁਛ ਕਰ ਨਹੀਂ ਸਕਦੀ ਸਾਡਾ, ਭੱਜ ਜਾਂਦੇ ਨੇ ਵਾਰਦਾਤ ਕਰਕੇ। ਇੱਦਾਂ ਤਾਂ ਕਿਸੇ ਨੂੰ ਵੀ ਕਿਸੇ ਟਾਈਮ ਵੀ ਖਤਰਾ ਹੈ ਵੀ ਸਾਡਾ ਤਾਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ। ਸਾਨੂੰ ਤਾਂ ਸਿਕਿਉਰਿਟੀ ਚਾਹੀਦੀ ਹੈ ਪੁਲਿਸ ਤੋਂ। ਮੇਰਾ ਬੇਟਾ ਕਦੋਂ ਤੱਕ ਅੰਦਰ ਬੈਠਾ ਰਹੂਗਾ? ਬੰਦਾ ਘਰੋਂ ਤਾਂ ਬਾਹਰ ਨਿਕਲਦਾ ਹੀ ਹੈ ਨਾ।
ਬੇਟਾ ਕੀ ਕੰਮ ਕਰਦਾ ਵਾ?
ਬੇਟਾ ਮੇਰਾ ਸਟੱਡੀ ਕਰ ਰਿਹਾ ਬੈਂਗਲੌਰ, ਉਹਦਾ ਲਾਸਟ ਈਅਰ ਚੱਲ ਰਿਹਾ, ਥਰਡ ਈਅਰ ਦੀ।
ਠੀਕ ਹੈ ਜੀ। ਇੱਥੇ ਮੈਂ ਕਿ ਹੁਣ ਜਦੋਂ ਆਏ ਸੀਗੇ?
ਹਾਂਜੀ, ਛੁੱਟੀਆਂ 'ਚ ਆਇਆ ਸੀ, ਉਹ ਗੱਡੀ ਲੈਣ ਆਇਆ ਸੀਗਾ।
ਅੱਛਾ ਜੀ।
ਹਾਂਜੀ।
ਕਿਹੜੀ ਗੱਡੀ ਹੈ ਜਿਹਦੇ ਤੇ ਅਟੈਕ ਹੋਇਆ?
BMW ਸੀਗੀ ਤੇ ਉਹ ਬਰੇਜ਼ਾ ਗੱਡੀ 'ਚ ਸੀਗੇ, ਵਾਈਟ ਕਲਰ ਦੀ ਬਰੇਜ਼ਾ ਸੀਗੀ, ਉਹ ਭਰੀ ਹੋਈ ਸੀ, ਕਾਫੀ ਜਾਣੇ ਸੀ ਉਸ ਗੱਡੀ 'ਚ ਨਾ।
ਗੱਡੀ ਸਰ ਇੱਥੇ ਹੀ ਖੜੀ ਹੈ, ਗੱਡੀ ਦੀ ਵੀ ਫੋਟੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸੰਜੀਵ ਭਾਰਦਵਾਜ।
ਕਿੱਥੇ ਰਹਿੰਦੇ ਹੋ?
8B Sarabha Nagar Malhar road ਤੇ ਮੇਨ ਤੇ।
ਅੱਛਾ ਜੀ, ਕੀ ਹੋਇਆ ਅੱਜ?
ਅੱਜ ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗੰਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀਗੇ ਜਿਹਨਾਂ ਨੇ ਹਮਲਾ ਕੀਤਾ?
ਉਹਦੇ ਅੱਗੇ ਦੋ ਜਿਹੜੇ ਜਾਣੇ ਸੀ, ਉਹਨਾਂ ਨੂੰ ਪਹਿਚਾਣਦੇ, ਬਾਈ ਨੇਮ ਵੀ ਜਾਣਦੇ ਨੇ, ਉਹਨਾਂ ਦੀ ਫੋਟੋ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਉਹ ਗੱਡੀ ਕਿਹੜੀ ਸੀਗੀ? ਵਾਈਟ ਬਰੀਜ਼ਾ ਵਾਈਟ ਗੱਡੀ ਸੀ ਤੇ ਪਿੱਛੇ ਤਿੰਨ ਚਾਰ ਜਾਣੇ ਸੀ, ਫੁੱਲ ਗੱਡੀ ਫੁੱਲ ਸੀ ਜੀ।
ਬਰੀਜ਼ਾ ਗੱਡੀ ਸੀ।
ਠੀਕ ਹੈ, ਤੇ ਕਿਹੜੇ ਬੰਦੇ ਪਹਿਚਾਨੇ ਗਏ ਨੇ, ਉਹਨਾਂ ਦਾ ਕੀ ਨਾਮ ਹੈ?
ਇੱਕ ਆਰੀਅਨ ਹੈ ਲੜਕਾ, ਇੱਕ ਦੀਪਾ ਪੂਰਾ।
ਇੱਕ ਆਰਿਅਨ ਹੈ ਜੀ, ਇੱਕ ਦੀਪਾ ਪੂਰਾ ਹੈ ਜੀ।
ਅੱਛਾ, ਕੋਈ ਰੰਜਿਸ਼ ਹੈਗੀ ਪੁਰਾਣੀ?
ਰੰਜੀਸ਼ ਪੁਰਾਣੇ ਜੀ, ਰੰਜੀਸ਼ ਕੋਈ ਨਹੀਂ ਜੀ।
ਰੰਜਿਸ਼ ਕੋਈ ਨਹੀਂ ਗੀ।
ਮਾਡਲ ਟਾਊਨ ਪਹਿਲਾਂ ਇਹਦੇ ਦੋਸਤਾਂ ਤੇ ਇਹਦੇ ਤੇ ਇਹ ਗੈਰੀ ਭਾਰਦਵਾਜ ਤੇ ਫਾਇਰਿੰਗ ਹੋਈ ਸੀ, ਜਿਹ 'ਚ ਇਹ ਗਵਾਹ ਸੀਗਾ ਉਸ ਕੇਸ 'ਚ। ਇਹਦੇ ਨਾਲ ਦੇ ਦੋਸਤਾਂ ਨੂੰ ਇੱਕ ਨੂੰ ਦੋ ਗੋਲੀਆਂ ਨੇ, ਇੱਕ ਗੋਲੀ ਲੱਗੀ ਸੀ। ਉਹ 'ਚੋਂ ਜਿਹੜੇ 6 ਬਾਈ ਨੇਮ ਸੀਗੇ, 20 ਬੰਦੇ ਦੂਜੇ ਸੀਗੇ, ਉਹ 'ਚ ਬਾਈ ਨੇਮ ਵਾਲਾ ਕੋਈ ਨਹੀਂ ਫੜਿਆ ਗਿਆ। ਅਣਜਾਣ ਤਿੰਨ ਚਾਰ ਅਰੈਸਟ ਹੋਏ ਨੇ, ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ। ਉਹ ਇਹਨਾਂ ਨੂੰ ਦੁਬਾਰਾ ਮਾਰਨ ਨੂੰ ਫਿਰਦੇ ਨੇ।
ਪਹਿਲਾਂ ਵੀ ਬੜੀ ਮੁਸ਼ਕਿਲ ਇਹਨਾਂ ਦੀ ਜਾਨ ਬਚੀ ਸੀਗੀ।
ਬਚੀ ਸੀ।
ਹੁਣ ਚਾਹੁੰਦੇ ਕੀ ਹੋ ਸਰ?
ਚਾਹੁੰਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਾਨੂੰਨ ਆਪਣਾ ਕੰਮ ਕਰੇ।
ਇਹ ਆਊਟ ਆਫ ਕੰਟਰੀ ਭੱਜ ਜਾਂਦੇ ਨੇ, ਕੋਈ ਕਾਰਵਾਈ ਨਹੀਂ ਹੋਈ।
ਹਾਂਜੀ ਸਰ, ਕੀ ਮਾਮਲਾ ਹੈ, ਕਿੱਥੇ ਹੋਇਆ, ਕੀ ਫਾਇਰਿੰਗ ਹੋਈ ਹੈ ਸਰ?
ਇਹ ਮਾਮਲਾ ਇੰਸੀਡੈਂਟ ਹੋਇਆ ਆਪਣੇ ਜੂਨ ਡੀ ਜਿਹੜਾ ਕਾਰਪੋਰੇਸ਼ਨ ਦਫ਼ਤਰ ਉਹਦੇ ਨੇੜੇ ਹੋਇਆ ਤੇ ਇੱਕ ਗੈਰੀ ਭਰਦਵਾਜ ਸੀ ਜਿਹੜਾ ਆਪਣੀ ਗੱਡੀ ਨਾਲ ਆਪਣੇ ਫਰੈਂਡ ਨਾਲ ਜਾ ਰਿਹਾ ਸੀ। ਇੱਕ ਗੱਡੀ ਆਈ ਹੈ, ਉਹਦੇ ਨਾਲ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਹੈ।
ਠੀਕ ਹੈ, ਤੇ ਕੋਈ ਆਪਸੀ ਰੰਜਿਸ਼ ਹੈ, ਕੋਈ ਪੁਰਾਣੀ ਰੰਜਿਸ਼ ਹੈ ਜਾਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਕੋਈ ਗੈਂਗਸਟਰ ਨੇ?
ਇਹ ਬਾਕੀ ਵੈਰੀਫਾਈ ਕਰ ਰਹੇ ਇਹਨਾਂ ਦੇ ਇੱਕ ਦੋ ਬੰਦਿਆਂ ਨਾਲ ਪਹਿਲਾਂ ਹੋਇਆ ਵਾ ਇਹਨਾਂ ਦਾ ਪਰਚਾ ਵਗੈਰਾ, ਉਹਦਾ ਵੈਰੀਫਾਈ ਕਰ ਰਹੇ ਆ, ਇਹਨਾਂ ਨੂੰ ਸ਼ੱਕ ਹੈ ਉਹਨਾਂ ਤੇ ਹੈ ਤੇ ਬਾਕੀ ਪੜਤਾਲ ਚੱਲ ਰਹੀ ਹੈ।
ਕਿੰਨੇ ਫਾਇਰ ਕੀਤੇ ਗਏ ਨੇ ਸਰ?
ਦੋ ਫਾਇਰ ਕੀਤੇ ਹਾਂਜੀ।
ਦੋ ਫਾਇਰ ਕੀਤੇ ਗਏ ਨੇ।
ਜੀ ਸਰ।
ਤੇ ਇਹ ਕਿੱਧਰੋਂ ਆਏ ਸੀ, ਕਿੱਥੇ ਕੁਝ ਪਤਾ ਲੱਗਿਆ, ਕਿਹੜੀ ਗੱਡੀ ਸੀ, ਕਿਸ ਗੱਡੀ 'ਚ ਆਏ ਸੀ, ਹਮਲਾ ਕੀਤਾ ਹਮਲਾ?
ਉਹ ਕਰ ਰਹੇ ਵੈਰੀਫਾਈ ਸਾਰਾ ਨਾ ਜਿਹਦੀ ਚੱਲ ਰਹੀ ਹੈ ਪੜਤਾਲ।
ਠੀਕ ਹੈ।